ਇੱਕ ਨਾ ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੀ ਟਿੱਪਣੀ ਆਈ ਕਿ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਤੇ ਜਿਨ੍ਹਾਂ ਦੇ ਉੱਤੇ ਹੁਣ ਕੋਈ ਕੇਸ ਨਹੀਂ ਰਿਹਾ, ਉਹਨਾਂ ਨੂੰ ਰਿਹਾਅ ਕਰ ਦੇਣਾ ਚਾਹੀਦਾ। ਕੀ ਤੁਹਾਨੂੰ ਲੱਗਦਾ ਕਿ ਇਸ ਤਹਿਤ ਹੁਣ ਜਦ ਬੰਦੀ ਸਿੰਘ ਭਾਈ ਹਵਾਰਾ ਸਿੰਘ ਹੋਰਾਂ ਤੇ ਤਾਂ ਕੋਈ ਜਿਹੜਾ ਸਾਰੇ ਕੇਸ ਵੀ ਉਹਨਾਂ ਦੇ ਸੋਲਵ ਹੋ ਗਏ ਤੇ ਹੋਰ ਵੀ ਬੰਦੀ ਸਿੰਘ ਨੇ ਜਿਹੜੇ ਜੀ
ਉਹਦੇ 'ਚ ਨਾ ਦੋ ਤਿੰਨ ਚੀਜ਼ਾਂ ਨੇ, ਮੈਂ ਤੁਹਾਨੂੰ ਦੱਸ, ਮੈਂ ਸਮਝ ਗਿਆ ਕੁਐਸਚਨ ਤੁਹਾਡਾ। ਉਹ 'ਚ ਗੱਲ ਇਹ ਹੈ, ਉਹਦੇ 'ਚ ਦੋ ਗੱਲਾਂ ਨੇ। ਜੇ ਕਾਨੂੰਨੀ ਗੱਲ ਕਰਨੀ ਆ ਫਿਰ ਆਪਾਂ ਉਹਨੂੰ ਸਰਕਾਰ ਦੀ ਗੱਲ ਕਰਾਂਗੇ ਤੇ ਫਿਰ ਇਨਸਾਨੀ ਗੱਲ ਕਰਾਂਗੇ। ਕਾਨੂੰਨੀ ਗੱਲ 'ਚ ਕੀ ਹੈ ਕਿ ਜਿਹੜੇ ਬੰਦਿਆਂ ਨੂੰ ਸਜ਼ਾ ਬੋਲ ਕੇ ਦਿੱਤੀ ਗਈ ਹੈ, ਮਤਲਬ ਜੇ ਕਿਹਾ ਗਿਆ ਉਮਰ ਕੈਦ, ਤਾਂ ਉਹਨਾਂ ਨੂੰ ਚੌਦਾਂ ਸਾਲ ਬਾਅਦ ਛੱਡਣਾ ਪੈਂਦਾ ਹੈ।
ਜੀ, ਜੀ।
ਸਾਡੇ ਕੈਦੀਆਂ 'ਚ ਕੌਣ ਆਉਂਦਾ ਉਹਦੇ 'ਚ? ਦਵਿੰਦਰਪਾਲ ਸਿੰਘ ਭੁੱਲਰ। ਜਿਨ੍ਹਾਂ ਨੂੰ ਕਿਹਾ ਗਿਆ ਹੈ ਕਿ ਇਹਨਾਂ ਨੂੰ ਉਮਰ ਕੈਦ ਹੈ, ਉਹਨਾਂ ਦੀ ਸਜ਼ਾ ਜ਼ਿਆਦਾ ਪੂਰੀ ਹੋ ਚੁੱਕੀ ਹੈ। ਔਰ ਬਦਕਿਸਮਤੀ ਨਾਲ ਬਾਕੀਆਂ ਲਈ ਤਾਂ ਸੁਪਰੀਮ ਕੋਰਟ ਬੋਲ ਰਿਹਾ, ਉਹਨਾਂ ਲਈ ਨਹੀਂ ਬੋਲ ਰਿਹਾ। ਉਹ ਵੀ ਆਉਂਦੇ ਨੇ ਇਸ ਕੈਟਾਗਰੀ 'ਚ, ਉਹਨਾਂ ਨੂੰ ਵੀ ਛੱਡਣਾ ਚਾਹੀਦਾ। ਔਰ ਦੁੱਖ ਦੀ ਗੱਲ ਇੱਕ ਹੋਰ ਹੈ ਕਿ ਦਿੱਲੀ ਵਾਲਾ ਜਿਹੜਾ ਸੈਂਟੈਂਸ ਬੋਰਡ ਹੈ, ਕਿਉਂਕਿ ਜੇਲ੍ਹ ਉਸ 'ਚ ਸੀਗੇ, ਉਹਨਾਂ ਕੋਲੇ ਅੱਠ ਵਾਰੀ ਅਪੀਲ ਗਈ ਔਰ ਅੱਠੇ ਵਾਰੀ ਰਿਜੈਕਟ ਹੋਈ ਹੈ। ਇਹ ਗਲਤ ਹੈ। ਔਰ ਇਹ ਆ ਇਨਕਲਾਬੀਆਂ ਦੀ ਸਰਕਾਰ ਸੀ ਉਦੋਂ, ਆ ਬੀਜੇਪੀ ਵਾਲਿਆਂ ਦੀ ਵੀ ਆ ਗਈ, ਉਹ ਵੀ ਵੇਖ ਲਾਂਗੇ ਕੀ ਕਰਦੇ ਆ। ਅਗਲੀ ਗੱਲ, ਜਿਹੜੇ ਬਾਕੀ ਬੰਦੀ ਕੈਦੀ ਨੇ, ਜਿਵੇਂ ਸਾਡੇ ਆਪਣਾ ਜਗਤਾਰ ਸਿੰਘ ਹਵਾਰਾ ਹੋਰੀ ਨੇ, ਉਹਨਾਂ ਨੂੰ ਪਹਿਲੀ ਗੱਲ ਤਾਂ ਪੈਰੋਲ ਵੀ ਨਹੀਂ ਦਿੱਤੀ ਜਾ ਰਹੀ ਤੇ ਪੰਜਾਬ ਸ਼ਿਫਟ ਵੀ ਨਹੀਂ ਕੀਤਾ ਜਾ ਰਿਹਾ। ਕਾਰਨ ਕੀ ਹੈ? ਜੇ ਤੁਸੀਂ ਆ ਸੌਦਾ ਸਾਧ ਵਰਗੇ ਬੰਦਿਆਂ ਨੂੰ ਪੈਰੋਲ ਇੱਕ ਵਾਰੀ ਨਹੀਂ, ਸੱਤ ਸੱਤ ਵਾਰੀ, ਪੰਜ ਪੰਜ ਵਾਰੀ ਦਿੰਦੇ ਹੋ ਸਾਲ 'ਚ, ਉਹਨਾਂ ਨੂੰ ਇੱਕ ਵਾਰੀ ਵੀ ਨਹੀਂ ਦੇ ਰਹੇ। ਉਹਦੇ 'ਚ ਕੀ ਹੁੰਦਾ, ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ। ਉਹਦੇ 'ਚ ਕੀ ਹੁੰਦਾ ਹੈ ਕਿ ਉੱਥੋਂ ਦੀ ਜਿਹੜੀ ਵੀ ਗਵਰਨਮੈਂਟ ਹੁੰਦੀ ਹੈ ਜਾਂ ਜੇਲ੍ਹ ਅਥਾਰਟੀਜ਼, ਜੇਲ੍ਹ ਅਥਾਰਟੀ ਨਹੀਂ, ਜਿਹੜੀ ਕਾਨੂੰਨ ਅਥਾਰਟੀਜ਼ ਹੁੰਦੀਆਂ ਨੇ ਉੱਥੋਂ ਦੀਆਂ, ਮੰਨ ਲਓ ਦਿੱਲੀ ਦੀ ਜੇਲ੍ਹ 'ਚ ਨੇ, ਤਾਂ ਦਿੱਲੀ ਵਾਲੇ ਪੰਜਾਬ ਦੀ ਗਵਰਨਮੈਂਟ ਨੂੰ ਪੁੱਛਦੇ ਨੇ ਔਰ ਪੰਜਾਬ ਦੀ ਗਵਰਨਮੈਂਟ ਲੋਕਲ ਲੈਵਲ ਤੇ ਪੁੱਛਦੀ ਹੈ ਕਿ ਜੇ ਇਹ ਲੋਕ ਇਹਨਾਂ ਪਿੰਡਾਂ 'ਚ ਆਉਣਗੇ ਤਾਂ ਤੁਹਾਡੇ ਲਾਅ ਐਂਡ ਆਰਡਰ ਦਾ ਮਸਲਾ ਤਾਂ ਨਹੀਂ ਹੋਊਗਾ। ਇੱਥੋਂ ਜਿਹੜਾ ਜਵਾਬ ਜਾਂਦਾ ਹੈ ਉਹਦੇ ਉੱਤੇ ਉਹ ਫੈਸਲਾ ਹੁੰਦਾ ਹੈ। ਇੱਥੋਂ ਇਹ ਜਵਾਬ ਲਿਖ ਕੇ ਭੇਜਦੇ ਨੇ ਕਿ ਨਾ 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 ਨਾ, ਇਹਨਾਂ ਨੂੰ ਪੈਰੋਲ ਨਾ ਦਿਓ ਜੇ, ਆਹ ਮਸਲਾ ਹੈ। ਇਹ ਪਹਿਲੇ ਵੀ ਲਿਖਦੇ ਰਹੇ ਨੇ, ਜਿੰਨੇ ਵੀ ਪਹਿਲਾਂ ਰਹੇ ਨੇ, ਜਿੰਨੀਆਂ ਵੀ ਸਰਕਾਰਾਂ ਤੇ ਆ ਹੁਣ ਵਾਲੇ ਇਨਕਲਾਬੀ ਵੀ ਆਹੀ ਲਿਖ ਰਹੇ ਨੇ। ਫਿਰ ਰਹੀ ਗੱਲ ਸ਼ਿਫਟਿੰਗ ਦੀ, ਉਹਨਾਂ ਨੇ ਜਿਵੇਂ ਆਂਦੇ ਲੈ ਵੀ ਜੀ ਆ ਕੀਤੀ ਕਾਰਵਾਈ ਪਾਈ, ਉਹ ਤਾਂ ਚੰਡੀਗੜ੍ਹ ਪਾਈ ਸੀ, ਰਹਿਣ ਵਾਲੇ ਉਹ ਪੰਜਾਬ ਦੇ ਨੇ, ਤਾਂ ਫਿਰ ਉਹ ਦਿੱਲੀ ਕਿਉਂ ਨੇ? ਇਹ ਇੱਕ ਗੱਲ ਹੈ। ਔਰ ਇਹਦੇ ਵਿੱਚ ਬਾਕੀ ਤੁਸੀਂ ਭਾਈ ਭਿਉਰਾ ਹਰੀ ਲੈ ਲਓ, ਭਾਈ ਤਾਰਾ ਹਰੀ ਲੈ ਲਓ, ਜਿੰਨੇ ਸਾਰੇ ਲੈ ਲਓ, ਔਰ ਬਾਕੀ ਬੰਦੀ ਕੈਦੀ ਕਈ ਨੇ ਜਿਨ੍ਹਾਂ ਨੂੰ ਪੈਰੋਲ ਦਿੱਤੀ ਗਈ ਸੀ, ਕੀ ਇਹ ਦੱਸਣਗੇ ਕਿ ਜਦੋਂ ਉਹ ਪੈਰੋਲ ਤੇ ਆਏ ਉਹਨਾਂ ਦੇ ਆਉਣ ਨਾਲ ਲਾ ਐਂਡ ਆਰਡਰ ਦਾ ਕਿਹੜਾ ਮਸਲਾ ਖਰਾਬ ਹੋਇਆ? ਕੋਈ ਨਹੀਂ ਹੋਇਆਗਾ। ਤੇ ਫਿਰ ਇਹਨਾਂ ਨੂੰ ਤੁਸੀਂ ਇਸ ਗਰਾਊਂਡ ਦੇ ਉੱਤੇ ਕਿਵੇਂ ਡਿਨਾਈ ਕਰ ਸਕਦੇ ਹੋ? ਇਹ ਨਾ ਇਨਸਾਫੀ ਹੈ, ਕਾਨੂੰਨ ਤੋਂ ਪਰੇ ਦੀ ਗੱਲ ਹੈ। ਇੱਕ ਪਾਸੇ ਇਹ ਗੱਲਾਂ ਕਰਦੇ ਨੇ ਇਨਸਾਫ ਦੀਆਂ ਔਰ ਇੱਕ ਪਾਸੇ ਖੁਦ ਹੀ ਬੇਇਨਸਾਫੀ ਕਰ ਰਹੇ ਨੇ, ਔਰ ਉਹਦੇ ਵਿੱਚ ਬਦਕਿਸਮਤੀ ਨਾਲ ਸਾਡੀਆਂ ਸਟੇਟ ਦੀਆਂ ਗਵਰਨਮੈਂਟਾਂ ਸਿੱਧੀਆਂ ਸ਼ਾਮਲ ਨੇ, ਜਿਨ੍ਹਾਂ ਨੂੰ ਅਸੀਂ ਚੁਣਿਆ। ਇਹ ਸਾਡੇ ਹੋ ਕੇ ਸਾਨੂੰ ਹੀ ਧੋਖਾ ਦੇ ਰਹੇ ਨੇ।